ਚਲਾਤੀ ਵੀਡੀਓ। ਅੱਖਾਂ ਤੇਰੀਆਂ ਨੇ ਮੈਨੂੰ ਐਵੇਂ ਤੋੜਿਆ, ਕਿਵੇਂ ਤੋੜਿਆ ਸੀ ਪਿਆਰ ਗੋਰੀਏ। ਹੁਣ ਨੀ ਦੁਬਾਰਾ ਮੈਥੋਂ ਹੋਣਾ ਨੀ, ਤੇਰਾ ਟੁੱਟ ਗਿਆ ਯਾਰ ਗੋਰੀਏ, ਐਸੀ ਟੁੱਟ ਗਿਆ ਯਾਰ ਗੋਰੀਏ। ਦੇਖੀ ਹੁਣ ਤਾਂ ਨੀ ਦਿਲ ਵਿੱਚ ਰਹਿਣੀ ਐ, ਬਸ ਹੁਣ ਕੀ ਹੀ ਕਰ ਸਕਦੇ। ਤੂੰ ਸ਼ਹਿਰਾਂ ਵਾਲੀ ਨੀ, ਸਾਡੇ ਪਿੰਡਾਂ ਵਿੱਚ ਕਿਵੇਂ ਆ ਕੇ ਅਸੀਂ ਖੜ ਸਕਦੇ? ਤੈਨੂੰ ਪਿਆਰ ਵੀ ਨਹੀਂ ਕਰ ਸਕਦੇ, ਪਿਆਰ ਵੀ ਨਹੀਂ ਕਰ ਸਕਦੇ। ਅਸੀਂ ਟੁੱਟ ਗਏ ਆਂ ਇੰਨੇ ਜ਼ਿਆਦੇ ਨੀ, ਤੇਰੇ ਦਿਲ ਵਿੱਚ ਰੱਖਣਾ ਸੀ ਪਿਆਰ ਨੀ। ਤੂੰ ਐਦਾਂ ਕਾਹਤੋਂ ਕਰ ਗਈਆਂ ਨੀ, ਦੇਖੀ ਟੱਟ ਨਾਲ ਦੇਖੀਏ ਤਵਾਰ ਨੀ। ਅਸੀਂ ਬਸ। ਚਲਾਤੀ ਵੀਡੀਓ। ਅੱਖਾਂ ਤੇਰੀਆਂ ਨੇ ਮੈਨੂੰ ਐਵੇਂ ਤੋੜਿਆ, ਕਿਵੇਂ ਤੋੜਿਆ ਸੀ ਪਿਆਰ ਗੋਰੀਏ। ਹੁਣ ਨੀ ਦੁਬਾਰਾ ਮੈਥੋਂ ਹੋਣਾ ਨੀ, ਤੇਰਾ ਟੁੱਟ ਗਿਆ ਯਾਰ ਗੋਰੀਏ, ਐਸੀ ਟੁੱਟ ਗਿਆ ਯਾਰ ਗੋਰੀਏ। ਦੇਖੀ ਹੁਣ ਤਾਂ ਨੀ ਦਿਲ ਵਿੱਚ ਰਹਿਣੀ ਐ, ਬਸ ਹੁਣ ਕੀ ਹੀ ਕਰ ਸਕਦੇ। ਤੂੰ ਸ਼ਹਿਰਾਂ ਵਾਲੀ ਨੀ, ਸਾਡੇ ਪਿੰਡਾਂ ਵਿੱਚ ਕਿਵੇਂ ਆ ਕੇ ਅਸੀਂ ਖੜ ਸਕਦੇ? ਤੈਨੂੰ ਪਿਆਰ ਵੀ ਨਹੀਂ ਕਰ ਸਕਦੇ, ਪਿਆਰ ਵੀ ਨਹੀਂ ਕਰ ਸਕਦੇ। ਅਸੀਂ ਟੁੱਟ ਗਏ ਆਂ ਇੰਨੇ ਜ਼ਿਆਦੇ ਨੀ, ਤੇਰੇ ਦਿਲ ਵਿੱਚ ਰੱਖਣਾ ਸੀ ਪਿਆਰ ਨੀ। ਤੂੰ ਐਦਾਂ ਕਾਹਤੋਂ ਕਰ ਗਈਆਂ ਨੀ, ਦੇਖੀ ਟੱਟ ਨਾਲ ਦੇਖੀਏ ਤਵਾਰ ਨੀ। ਅਸੀਂ ਬਸ।